ਹਾਂਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹਾਂ ਜੀ ਬਿਨਾਂ ਪੇਪਰ ਤੋਂ ਇੱਕ ਨਵੀਂ ਸਿੱਧੀ ਭਰਤੀ ਦੀ ਅਪਡੇਟ ਲੈ ਕੇ। KVS ਦੇ ਵਿੱਚ ਟੀਚਰਸ ਦੀ ਬਹੁਤ ਸਾਰੀਆਂ ਵੈਕੰਸੀਜ਼ ਜਿਹੜੀਆਂ ਨੇ ਆਊਟ ਹੋ ਚੁੱਕੀਆਂ ਨੇ। ਇਹਨਾਂ ਭਰਤੀਆਂ ਦੀ ਸਭ ਤੋਂ ਮੇਨ ਖਾਸੀਅਤ ਇਹ ਹੈ ਕਿ ਬਿਨਾਂ ਪੇਪਰ ਤੋਂ ਇਹ ਸਿੱਧੀ ਭਰਤੀ ਹੋਣ ਜਾ ਰਹੀ ਹੈ ਜੀ। ਕਾਫੀ ਤਰ੍ਹਾਂ ਦੀਆਂ ਪੋਸਟਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਲਗਭਗ TGT, ETT, NTT, computer, art and craft, ਇਸ ਤਰੀਕੇ ਦੀਆਂ ਬਹੁਤ ਸਾਰੀਆਂ ਪੋਸਟਾਂ ਜਿਹੜੀਆਂ ਨੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਉਮਰ ਰਹੇਗੀ ਜੀ 18 ਤੋਂ 40, ਪੇ ਸਕੇਲ ਕਿੰਨਾ ਰਹੇਗਾ ਤੇ ਪੰਜਾਬ ਦੇ ਵਿੱਚ ਲਗਭਗ 5 ਜ਼ਿਲ੍ਹਿਆਂ ਦੇ ਵਿੱਚ ਇਹ ਜਿਹੜੀਆਂ ਪੋਸਟਾਂ ਨੇ ਆਊਟ ਹੋਈਆਂ ਨੇ ਜੀ। ਤਾਂ ਆਓ ਸਟੈਪ ਬਾਏ ਸਟੈਪ ਜਿਹੜੀ ਆ ਪੂਰੀ ਜਾਣਕਾਰੀ ਦੇਖਦੇ ਹਾਂ ਜੀ। ਤੇ ਇਸ ਦੇ ਨਾਲ ਹੀ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ Subscribe ਜ਼ਰੂਰ ਕਰ ਲਓ। ਪੰਜਾਬ ਦੇ ਵਿੱਚ ਆਉਣ ਵਾਲੀ ਹਰ ਪ੍ਰਕਾਰ ਦੀ ਗੌਰਮੈਂਟ jobs ਦੀ ਅਪਡੇਟ ਲੈਣ ਦੇ ਲਈ ਤੁਸੀਂ ਜਿਹੜਾ ਹੈ ਚੈਨਲ ਦੇ ਨਾਲ ਜ਼ਰੂਰ ਜੁੜਿਓ। ਤੇ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਤਾਂ ਆਪਾਂ ਆਫੀਸ਼ੀਅਲ ਨੋਟੀਫਿਕੇਸ਼ਨ ਦੇ ਅਕੋਰਡਿੰਗ ਹੀ ਗੱਲ ਕਰਾਂਗੇ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੀਆਂ ਇਹ ਪੋਸਟਾਂ ਨੇ, ਜਿੱਥੋਂ ਤੁਸੀਂ ਬਿਲੋਂਗ ਕਰਦੇ ਹੋ ਤੁਸੀਂ ਅਪਲਾਈ ਕਰ ਸਕਦੇ ਹੋ। ਤੇ ਜੇਕਰ ਤੁਸੀਂ ਕਿਤੇ ਹੋਰ ਵੀ ਰਹਿ ਰਹੇ ਹੋ ਤਾਂ ਵੀ ਤੁਸੀਂ ਆਲ ਓਵਰ ਪੰਜਾਬ ਦੇ ਵਿੱਚ ਕਿਤੋਂ ਵੀ ਹੋ ਤਾਂ ਵੀ ਤੁਸੀਂ ਇਹਨਾਂ ਪੋਸਟਾਂ ਦੇ ਲਈ ਜਿਹੜਾ ਹੈ ਅਪਲਾਈ ਕਰ ਸਕਦੇ ਹੋ। ਤਾਂ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਹੈਗਾ ਜੀ ਮੋਹਾਲੀ ਦਾ, ਠੀਕ ਹੈ। ਮੋਹਾਲੀ ਦੇ ਵਿੱਚ ਜਿਹੜੀ ਭਰਤੀ ਆਊਟ ਹੋਈ ਹੈ, ਇੱਥੇ ਤੁਸੀਂ ਦੇਖ ਸਕਦੇ ਹੋ ਵਾਕ ਇਨ ਇੰਟਰਵਿਊ ਹੈ। ਤੇ ਵੈਨਿਊ ਕਿੱਥੇ ਹੈ ਜੀ? ਕੇਂਦਰੀ ਵਿਦਿਆਲਿਆ ਮੋਹਾਲੀ, ਸੈਕਟਰ 80 ਮੋਹਾਲੀ ਦੇ ਵਿੱਚ ਇਸ ਦਾ ਜਿਹੜਾ ਇੰਟਰਵਿਊ ਹੋਣ ਜਾ ਰਿਹਾ ਹੈ ਜੀ, ਠੀਕ ਹੈ। ਇੰਟਰਵਿਊ ਕਦੋਂ ਹੋਏਗਾ? 6 ਮਾਰਚ ਨੂੰ ਇੰਟਰਵਿਊ ਹੋਣ ਜਾ ਰਿਹਾ ਹੈ, ਵੀਰਵਾਰ ਨੂੰ ਸਵੇਰੇ 8:30 ਵਜੇ। ਕਿਹੜੇ ਕਿਹੜੇ ਡਾਕੂਮੈਂਟਸ ਲੈ ਕੇ ਜਾਣੇ ਨੇ, ਕਿਹਨਾਂ ਕਿਹਨਾਂ ਦੀਆਂ ਪੋਸਟਾਂ ਨੇ, ਉਹਦੇ 'ਤੇ ਆਪਾਂ ਅੱਗੇ ਗੱਲ ਕਰਦੇ ਹਾਂ। ਤਾਂ ਇਹਦੇ ਵਿੱਚ ਦੇਖੋ PGT ਦੀਆਂ ਵੱਖ-ਵੱਖ ਟਾਈਪ ਦੀਆਂ ਪੋਸਟ ਨੇ, ਇੰਗਲਿਸ਼, ਹਿੰਦੀ, ਮੈਥ, ਫਿਜ਼ਿਕਸ, ਸਾਰੇ ਹੀ ਲਗਭਗ ਸਬਜੈਕਟ ਨੇ, ਠੀਕ ਹੈ। TGT ਦੀ ਵੀ ਤੁਸੀਂ ਇੱਥੇ ਦੇਖ ਸਕਦੇ ਹੋ, Hindi, English, maths, SST, science, Sanskrit ਤੇ PRT। ਇਹ ਵੀ ਤੁਸੀਂ ਦੇਖ ਸਕਦੇ ਹੋ, PRT ਯਾਨੀ ਪ੍ਰਾਇਮਰੀ ਟੀਚਰ। ਜੇਕਰ ਤੁਸੀਂ ETT ਕੀਤੀ ਹੋਈ ਹੈ, DLED ਜਿਹਨੂੰ ਕਹਿ ਦਿੰਦੇ ਆਪਾਂ, ਡਿਪਲੋਮਾ ਆਫ ਐਲੀਮੈਂਟਰੀ ਐਜੂਕੇਸ਼ਨ, ਜੇਕਰ ਤੁਹਾਡੇ ਕੋਲ ਉਹ ਡਿਪਲੋਮਾ ਹੈਗਾ ਤਾਂ ਤੁਸੀਂ ਇਸ ਦੇ ਲਈ ਪੂਰੀ ਤਰ੍ਹਾਂ ਐਲੀਜੀਬਲ ਹੋ, ਜ਼ਰੂਰ ਅਪਲਾਈ ਕਰ ਸਕਦੇ ਹੋ, ਠੀਕ ਹੈ। ਇਸ ਤੋਂ ਬਿਨਾਂ ਕਾਉਂਸਲਰ ਦੀ ਪੋਸਟ ਹੈ ਜੀ, ਕੰਪਿਊਟਰ ਇੰਸਟਰਕਟਰ, ਬਾਲ ਵਾਟਿਕਾ ਟੀਚਰ, ਯਾਨੀ ਕਿ ਜੇ ਤੁਸੀਂ NTT ਵੀ ਕੀਤੀ ਹੋਈ ਹੈ, ਨਰਸਰੀ ਟੀਚਰ ਟ੍ਰੇਨਿੰਗ 1 ਸਾਲ ਦਾ ਜੇਕਰ ਤੁਸੀਂ ਕੀਤਾ ਹੋਇਆ ਹੈ ਤਾਂ ਤੁਸੀਂ ਇਸ ਦੇ ਲਈ ਅਪਲਾਈ ਕਰ ਸਕਦੇ ਹੋ। ਸਪੈਸ਼ਲ ਐਜੂਕੇਟਰ ਦਾ ਕੋਰਸ ਹੈ ਤੁਹਾਡੇ ਕੋਲ, ਉਹ ਵੀ ਠੀਕ ਹੈ ਜੀ। yoga ਦੇ ਲਈ ਵੀ ਇੱਕ ਅਲੱਗ ਤੋਂ ਜਿਹੜੀਆਂ ਪੋਸਟਾਂ ਨੇ ਉਹ ਆਊਟ ਕੀਤੀਆਂ ਗਈਆਂ ਨੇ, ਠੀਕ ਹੈ। ਤਾਂ ਲਗਭਗ ਇਸ ਟਾਈਪ ਦੀਆਂ ਪੋਸਟ ਨੇ ਜੀ, ਜੇਕਰ ਤੁਸੀਂ ਐਲੀਜੀਬਲ ਹੋ ਅਪਲਾਈ ਕਰ ਦੇਣਾ। ਤੇ ਇਸ ਦਾ ਜਿਹੜਾ ਇੱਕ ਮੋਬਾਈਲ ਨੰਬਰ ਵੀ ਦਿੱਤਾ ਹੋਇਆ, ਜੇ ਤੁਹਾਡੀ ਕੋਈ ਹੋਰ ਕੁਐਰੀ ਹੋਵੇ ਪੋਸਟਾਂ ਨੂੰ ਲੈ ਕੇ ਕੰਟੈਕਟ ਕਰਕੇ ਤੁਸੀਂ ਪੁੱਛ ਸਕਦੇ ਹੋ। ਆਫੀਸ਼ੀਅਲ ਵੈਬਸਾਈਟ ਵੀ ਹੈਗੀ ਹੈ ਜੀ। ਤੇ ਇੱਥੇ ਕੁਛ ਚੀਜ਼ਾਂ ਖਾਸ ਤੌਰ 'ਤੇ ਧਿਆਨ ਦੇ ਵਿੱਚ ਰੱਖਿਓ, ਜੇਕਰ ਤੁਸੀਂ ਇਸ ਇੰਟਰਵਿਊ ਲਈ ਜਾਣਾ ਚਾਹੁੰਦੇ ਹੋ ਤਾਂ ਤੁਸੀਂ ਸਵੇਰੇ 8 ਵਜੇ ਜਿਹੜਾ ਹੈ ਇਹਨਾਂ ਦੀ ਜਿੱਥੇ ਇਹਨਾਂ ਨੇ ਵੈਨਿਊ ਦਿੱਤਾ ਉੱਥੇ ਤੁਸੀਂ ਪਹੁੰਚ ਜਾਣਾ ਜੀ, ਠੀਕ ਹੈ। ਤੇ ਕਿਵੇਂ ਅਪਲਾਈ ਕਰਨਾ ਉਹਦੇ 'ਤੇ ਵੀ ਆਪਾਂ ਦੇਖ ਸਕਦੇ ਹਾਂ। Candidates should download application form from website. ਤੁਸੀਂ ਇਹਨਾਂ ਦੀ ਵੈਬਸਾਈਟ ਤੋਂ ਜਿਹੜਾ ਇੱਕ ਪਰਫੋਰਮਾ ਡਾਊਨਲੋਡ ਕਰਨਾ ਹੈ, ਠੀਕ ਹੈ। ਵੈਬਸਾਈਟ ਇਹਨਾਂ ਦੀ ਦਿੱਤੀ ਹੋਈ ਹੈ ਉੱਪਰ।
ਠੀਕ ਹੈ। ਉਹ ਪਰਫੋਰਮਾ ਡਾਊਨਲੋਡ ਕਰਕੇ ਉੱਥੇ ਆਪਦੇ ਜਿਹੜੀ ਹੈ ਮਾਰਕਸ ਜਿਹੜੇ ਨੇ, ਜਿਹੜਾ ਤੁਹਾਡੇ ਕੋਲ ਸਰਟੀਫਿਕੇਟ ਨੇ, ਉਹਨਾਂ ਦੀ ਫੋਟੋ ਸਟੇਟ ਨਾਲ ਲਗਾਉਣੀ ਹੈ, ਅਟੈਚ ਕਰਨੀ ਹੈ, ਠੀਕ ਹੈ। ਆਪਦੇ ਸਾਈਨ ਕਰ ਦਿਓ, ਸੈਲਫ ਅਟੈਸਟਡ ਹੋਣੀ ਚਾਹੀਦੀ ਹੈ। ਪਲੱਸ ਤੁਸੀਂ ਆਪਦਾ ਬਾਇਓਡਾਟਾ ਭਰ ਕੇ ਡੇਟ ਆਫ ਬਰਥ ਜੋ ਵੀ ਉਹਦੇ ਵਿੱਚ ਪਰਫੋਰਮਾ ਦੇ ਵਿੱਚ ਮੰਗਿਆ ਜਾਏਗਾ, ਉਹ ਫਿਲਅਪ ਕਰਕੇ ਜਿਹੜਾ ਤੁਸੀਂ ਸਾਰਾ ਇੰਟਰਵਿਊ 'ਤੇ ਜਾਣਾ ਹੈ, ਠੀਕ ਹੈ। Also bring original certificate for verification, ਯਾਨੀ ਕਿ ਜਦੋਂ ਤੁਸੀਂ ਇੰਟਰਵਿਊ ਦੇਣ ਜਾਓਗੇ ਤਾਂ ਤੁਸੀਂ ਅਸਲੀ ਸਰਟੀਫਿਕੇਟ ਵੀ ਨਾਲ ਲੈ ਕੇ ਜਾਣੇ ਨੇ, ਪਲੱਸ ਤੁਸੀਂ ਫੋਟੋ ਕਾਪੀਸ ਵੀ ਸੈਲਫ ਅਟੈਸਟਡ ਕਰਕੇ ਨਾਲ ਲੈ ਕੇ ਜਾਣੇ ਨੇ। ਕਲੀਅਰ ਹੈ? ਉਸ ਤੋਂ ਬਾਅਦ ਅੱਗੇ ਹੈਗਾ point qualification as per KVS norms, ਯਾਨੀ ਕਿ ਜੋ ਇਹਨਾਂ ਦੀ ਕੁਆਲੀਫਿਕੇਸ਼ਨ ਰੱਖੀ ਗਈ ਆ, ਉਹਦੇ ਬਿਹਾਫ 'ਤੇ ਹੀ ਜਿਹੜੀ ਹੈ ਭਰਤੀ ਕੀਤੀ ਜਾਏਗੀ। ਅਤੇ ਜੇਕਰ ਮੋਹਾਲੀ ਦੀ, ਆਪਾਂ ਇਕੱਲੇ ਮੋਹਾਲੀ ਦੀ ਗੱਲ ਕਰ ਰਹੇ ਹਾਂ, ਜੇਕਰ ਇਕੱਲੇ ਮੋਹਾਲੀ ਦੇ ਇੰਟਰਵਿਊ ਦੇ ਵਿੱਚ ਲਗਭਗ 50 ਤੋਂ ਪਲੱਸ ਕੈਂਡੀਡੇਟ ਆਉਂਦੇ ਨੇ, 50 ਤੋਂ ਉੱਪਰ, ਤਾਂ ਇੱਕ written test may be conduct ਲਿਆ ਜਾਏਗਾ। ਮੇ ਬੀ ਯਾਨੀ ਸ਼ਾਇਦ, ਜੇਕਰ 50 ਤੋਂ ਉੱਪਰ ਹੋਏ, ਠੀਕ ਹੈ, ਇੱਕ ਪੋਸਟ ਦੇ ਲਈ। ਆਪਾਂ ਸਾਰੀਆਂ ਪੋਸਟਾਂ ਦੇ ਤਾਂ ਅਲੱਗ-ਅਲੱਗ ਹੋਣਗੇ। ਮੰਨ ਲਓ PRT ਦੇ ਲਈ 50 ਤੋਂ ਉੱਪਰ ਕੈਂਡੀਡੇਟ ਨੇ ਤਾਂ ਪੇਪਰ ਹੋਏਗਾ, ਨਹੀਂ ਨਹੀਂ ਹੋਣਾ, ਠੀਕ ਹੈ। ਤਾਂ ਇਹਨਾਂ ਨੇ ਮੇ ਬੀ ਲਿਖਿਆ ਹੋਇਆ ਹੈ। ਉਸ ਤੋਂ ਬਾਅਦ ਆਪਾਂ ਅੱਗੇ ਗੱਲ ਕਰ ਲਈਏ ਜਲੰਧਰ ਦੀ। ਇਹ ਜਲੰਧਰ ਦੀਆਂ ਪੋਸਟਾਂ ਨੇ, ਇਹਦੇ ਵਿੱਚ ਵੀ ਸੇਮ ਉਸੇ ਟਾਈਪ ਦੀਆਂ ਪੋਸਟਾਂ ਦੇਖਣ ਨੂੰ ਮਿਲਣਗੀਆਂ। ਇਹ ਕਿਉਂ ਪੋਸਟਾਂ ਆਊਟ ਕੀਤੀਆਂ ਗਈਆਂ ਨੇ? ਦੇਖੋ, ਤੁਹਾਨੂੰ ਪਤਾ ਹੈ ਕਿ ਹੁਣ 1 ਅਪ੍ਰੈਲ ਤੋਂ ਨਵਾਂ ਸੈਸ਼ਨ ਜਿਹੜਾ ਸਟਾਰਟ ਹੋਣ ਜਾ ਰਿਹਾ ਹੈ, ਠੀਕ ਹੈ, ਅਤੇ ਉਹਦੇ ਲਈ ਜਿਹੜੀ ਹੈ ਟੀਚਰਸ ਦੀ ਬਹੁਤ ਜ਼ਿਆਦਾ ਨੀਡ ਹੈ। ਨਵੀਆਂ ਕਲਾਸਿਸ ਸਟਾਰਟ ਹੋਣ ਜਾ ਰਹੀਆਂ ਨੇ 1 ਅਪ੍ਰੈਲ ਤੋਂ, ਤਾਂ ਉਹਦੇ ਕਰਕੇ ਹੀ ਵੱਖ-ਵੱਖ ਜਿਹੜੇ ਕਹਿ ਲਓ ਜ਼ਿਲ੍ਹਿਆਂ ਦੇ ਵਿੱਚ ਭਰਤੀਆਂ ਦੇਖਣ ਨੂੰ ਤੁਹਾਨੂੰ ਮਿਲਣਗੀਆਂ। ਅਤੇ ਇਸ ਤੋਂ ਬਾਅਦ ਆਪਾਂ PGTs ਦੀ ਗੱਲ ਕਰੀਏ ਜਲੰਧਰ ਦੇ ਵਿੱਚ, ਤਾਂ ਤੁਸੀਂ ਇੱਥੇ ਦੇਖ ਸਕਦੇ ਹੋ ਅਲੱਗ-ਅਲੱਗ ਟਾਈਪ ਦੇ ਸਬਜੈਕਟ ਨੇ, TGT ਵੀ ਹੋ ਗਿਆ, ਕੰਪਿਊਟਰ ਇੰਸਟਰਕਟਰ ਹੋ ਗਿਆ, ਅਤੇ ਇਹਨਾਂ ਦਾ ਜਿਹੜਾ ਹੈ ਟਾਈਮਿੰਗ ਹੈ ਤੁਸੀਂ ਇੱਥੇ ਦੇਖ ਸਕਦੇ ਹੋ, ਤਰੀਕ 3 ਮਾਰਚ ਹੈ ਜਲੰਧਰ ਵਾਲੇ ਦੀ। ਡੇਟ ਜ਼ਰੂਰ ਧਿਆਨ ਨਾਲ ਦੇਖ ਲਿਓ। ਮੋਹਾਲੀ ਦੀ ਡੇਟ ਆਪਾਂ ਦੇਖ ਚੁੱਕੇ ਹਾਂ, ਜਲੰਧਰ ਦੀ 3 ਮਾਰਚ ਹੈ, ਠੀਕ ਹੈ। 3 ਮਾਰਚ ਨੂੰ ਇੰਟਰਵਿਊ ਟਾਈਮ ਤੁਸੀਂ 9:30 ਦੇਖ ਸਕਦੇ ਹੋ। ਇਸੇ ਤਰ੍ਹਾਂ ਜਿਹੜੇ ਕੰਪਿਊਟਰ ਵਾਲੇ ਨੇ, ਉਹਨਾਂ ਦਾ ਇੱਕ ਪੇਪਰ ਹੋਏਗਾ, ਠੀਕ ਹੈ, ਸਕਿੱਲ ਟੈਸਟ ਹੋਏਗਾ ਉਹਨਾਂ ਦਾ 9:30 ਤੋਂ 10:30, then ਉਸ ਤੋਂ ਬਾਅਦ ਜਿਹੜਾ ਇੰਟਰਵਿਊ ਹੈ, ਠੀਕ ਹੈ। ਇਸੇ ਤਰ੍ਹਾਂ ਜੇ ਆਪਾਂ ਪ੍ਰਾਇਮਰੀ ਟੀਚਰਸ ਦੀ ਗੱਲ ਕਰੀਏ, ਬਾਲ ਵਾਟਿਕਾ, ਠੀਕ ਹੈ, sports teacher, yoga teacher, music teacher, art and craft, special educator, data entry operator, ਯਾਨੀ ਕਿ ਜੇ ਤੁਹਾਨੂੰ ਕੰਪਿਊਟਰ ਵੀ ਪ੍ਰੋਪਰ ਆਉਂਦਾ ਹੈ ਤਾਂ ਤੁਸੀਂ ਇਸ ਦੇ ਲਈ ਜਿਹੜਾ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਤਾਂ ਇਹਦਾ ਵੀ ਸਿਰਫ ਇੰਟਰਵਿਊ ਹੋਣ ਜਾ ਰਿਹਾ ਹੈ, ਕੋਈ ਪੇਪਰ ਜਿਹੜਾ ਉਹ ਨਹੀਂ ਲਿਆ ਜਾਏਗਾ। ਇਸ ਤੋਂ ਬਿਨਾਂ ਤੀਜਾ ਜੇ ਆਪਾਂ ਗੱਲ ਕਰੀਏ ਤਾਂ ਪੰਜਾਬ ਦਾ ਇੱਕ ਜਗ੍ਹਾ ਹੈ ਜੀ ਅਮਰਕੋਟ, ਠੀਕ ਹੈ। ਅਮਰਕੋਟ ਦੇ ਜਿਹੜੀ ਲੋਕੇਸ਼ਨ ਹੈ, ਉਹਨਾਂ ਦੇ ਕੇਂਦਰੀ ਵਿਦਿਆਲਿਆ ਸਕੂਲ ਦੇ ਵਿੱਚ ਵੀ ਜਿਹੜੀਆਂ ਇਹ ਪੋਸਟਾਂ ਨੇ 2025-26 ਦੇ ਸੈਸ਼ਨ ਦੇ ਲਈ ਆਊਟ ਕੀਤੀਆਂ ਗਈਆਂ ਨੇ। ਇਸ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਇੱਥੇ ਜਿਹੜਾ ਹੈ 5 ਮਾਰਚ ਨੂੰ ਇੰਟਰਵਿਊ ਹੋਣ ਜਾ ਰਿਹਾ ਹੈ। ਵੱਖ-ਵੱਖ ਟਾਈਪ ਦੀਆਂ ਪੋਸਟਾਂ ਨੇ, ਤੁਸੀਂ ਦੇਖ ਸਕਦੇ ਹੋ, ਸੇਮ ਐਜ਼ it 8:30 ਤੋਂ 10 ਵਜੇ ਤੱਕ ਦੀ ਜਿਹੜੀ ਟਾਈਮਿੰਗ ਹੈ ਉਹ ਰਹੇਗੀ। ਕਲੀਅਰ ਹੈ? ਅਤੇ ਕੈਂਡੀਡੇਟਸ ਨੇ ਆਪਣਾ ਪਰਫੋਰਮਾ ਫਿਲ ਕਰਕੇ ਆਪਦੀਆਂ ਸਾਰੀ ਸੈਲਫ ਅਟੈਸਟਡ ਕਾਪੀਜ਼ ਲੈ ਕੇ ਜਾਣੀਆਂ ਨੇ, ID proof ਹੈ, ਪੈਨ ਕਾਰਡ ਜਾਂ ID card ਜੋ ਵੀ ਤੁਹਾਡੇ ਕੋਲ ਹੈਗਾ ਹੈ, ਪਲੱਸ ਦੋ ਪਾਸਪੋਰਟ ਸਾਈਜ਼, ਠੀਕ ਹੈ, ਫੋਟੋ, ਇਹ ਜ਼ਰੂਰ ਨਾਲ ਲੈ ਕੇ ਜਾਣੀ ਹੈ, ਠੀਕ ਹੈ ਜੀ। ਕੋਈ ਐਗਜ਼ਾਮ ਇੱਥੇ ਨਹੀਂ ਹੋ ਰਿਹਾ, ਸਿਰਫ ਔਰ ਸਿਰਫ ਇੰਟਰਵਿਊ ਦੇ ਬੇਸ 'ਤੇ ਹੀ ਜਿਹੜੀ ਹੈ ਉਹ ਨੌਕਰੀ ਦਿੱਤੀ ਜਾਏਗੀ। ਇਸ ਤੋਂ ਬਿਨਾਂ ਹੁਣ ਇੱਕ ਲੋਕੇਸ਼ਨ ਹੈਗੀ ਹੈ ਜੀ ਦੱਪਰ, ਇਹ ਹੈਗਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਜ਼ਿਲ੍ਹੇ ਦੇ ਵਿੱਚ, ਠੀਕ ਹੈ। ਉੱਥੇ ਵੀ ਜਿਹੜੀ ਇਹ ਪੋਸਟਾਂ ਨੇ ਆਊਟ ਹੋਈਆਂ ਨੇ।
ਤਾਂ ਇੱਥੇ ਤੁਸੀਂ ਦੇਖ ਸਕਦੇ ਹੋ, ਅਲੱਗ-ਅਲੱਗ ਟਾਈਪ ਦੀਆਂ ਪੋਸਟਾਂ ਨੇ, PGT, TGT, computer, same as it ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ। ਤੇ ਇਸ ਦਾ ਜਿਹੜਾ ਇੰਟਰਵਿਊ ਹੋਣ ਜਾ ਰਿਹਾ ਹੈ, ਉਹ ਹੋਣ ਜਾ ਰਿਹਾ ਜੀ 27 ਫਰਵਰੀ ਨੂੰ, ਠੀਕ ਹੈ। 27 ਫਰਵਰੀ ਨੂੰ ਹੋਣ ਜਾ ਰਿਹਾ। ਇਹਦੇ ਲਈ ਜੇਕਰ ਤੁਸੀਂ ਐਲੀਜੀਬਲ ਹੋ, ਤੁਸੀਂ ਜਾ ਕੇ ਜਿਹੜਾ ਇੰਟਰਵਿਊ ਦੇ ਸਕਦੇ ਹੋ। ਇਹ ਮੇਨ ਚੀਜ਼ਾਂ ਜਿਹੜੀਆਂ ਸੇਮ ਐਜ਼ it ਜੋ ਮੈਂ ਤੁਹਾਨੂੰ ਪਹਿਲਾਂ ਦੱਸੀਆਂ ਨੇ, ਉਹੀ ਇਸ ਦੇ ਵਿੱਚ ਮੈਂਸ਼ਨ ਕੀਤੀਆਂ ਗਈਆਂ ਨੇ, ਠੀਕ ਹੈ। ਆਪਦੇ ਜਿਹੜੇ ਡਾਕੂਮੈਂਟਸ ਨੇ ਉਹ ਲੈ ਕੇ ਜਾਣੇ ਨੇ। ਟਾਈਮਿੰਗ ਤੁਸੀਂ ਦੇਖ ਸਕਦੇ ਹੋ ਤੇ ਐਡਰੈਸ ਵੀ ਇਹਨਾਂ ਨੇ ਪ੍ਰੋਪਰ ਜਿਹੜਾ ਮੈਂਸ਼ਨ ਕੀਤਾ ਹੋਇਆ ਹੈ, ਠੀਕ ਹੈ ਜੀ। ਤਾਂ ਇਹਨਾਂ ਸਾਰੇ ਪੁਆਇੰਟਸ ਨੂੰ ਲੈ ਕੇ ਤੁਹਾਡਾ ਕੋਈ ਹੋਰ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ ਜੀ। ਹੋਪਫੁਲੀ ਜਿਹੜੇ ਬਾਕੀ ਰਹਿੰਦੇ ਜ਼ਿਲ੍ਹੇ ਨੇ, ਉਹਨਾਂ ਦੇ ਵਿੱਚ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇੱਕ ਜਾਂ ਦੋ ਦਿਨਾਂ ਦੇ ਵਿੱਚ ਭਰਤੀ ਦੇਖਣ ਨੂੰ ਮਿਲ ਜੇਗੀ। ਇੱਕ ਬਹੁਤ ਵਧੀਆ ਮੌਕਾ ਹੈ, ਜੇਕਰ ਤੁਸੀਂ ਟੀਚਿੰਗ ਡਿਪਾਰਟਮੈਂਟ ਦੇ ਵਿੱਚ ਜਾਣਾ ਚਾਹੁੰਦੇ ਹੋ, ਨਾਲ ਤੁਹਾਡਾ ਐਕਸਪੀਰੀਅੰਸ ਹੋ ਜਾਏਗਾ, ਠੀਕ ਹੈ। ਤਾਂ ਤੁਸੀਂ ਇਸ ਦੇ ਲਈ ਜ਼ਰੂਰ ਅਪਲਾਈ ਕਰਿਓ। ਬਾਕੀ ਰਹੀ ਗੱਲ ਪੇ ਸਕੇਲ ਤੇ, ਦੇਖੋ ਜਿਵੇਂ ਤੁਹਾਨੂੰ ਪਤਾ ਹੈ ਕਿ ਗੌਰਮੈਂਟਸ ਦੇ ਆਪਦੇ ਰੂਲਸ ਨੇ, ਇਸੇ ਤਰੀਕੇ ਨਾਲ KVS ਦੇ ਆਪਣੇ ਜਿਹੜੇ ਨੇ ਰੂਲ ਐਂਡ ਰੈਗੂਲੇਸ਼ਨ ਨੇ, ਠੀਕ ਹੈ। ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਤੇ ਤੁਹਾਨੂੰ ਪ੍ਰੋਪਰ ਨੋਟੀਫਿਕੇਸ਼ਨ ਦੇਖਣ ਨੂੰ ਮਿਲ ਜੇਗਾ, ਜਿਸ ਦੇ ਵਿੱਚ ਟੋਟਲ ਪੋਸਟਾਂ, ਪੇ ਸਕੇਲ, ਇਹਨਾਂ ਸਾਰੇ ਪੁਆਇੰਟਸ ਲੈ ਕੇ ਜਿਹੜਾ ਹੈ ਤੁਹਾਨੂੰ ਕਲੀਅਰ ਕਰ ਦਿੱਤਾ ਜਾਏਗਾ ਨੋਟੀਫਿਕੇਸ਼ਨ ਦੇ ਵਿੱਚ, ਠੀਕ ਹੈ। ਪੂਰਾ ਨੋਟੀਫਿਕੇਸ਼ਨ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਸ਼ੇਅਰ ਕਰ ਦੇਵਾਂਗੀ। ਨੋਟੀਫਿਕੇਸ਼ਨ ਦੇ ਨਾਲ ਵੀਡੀਓ ਥੋੜ੍ਹੀ ਜਿਹੀ ਲੈਂਥੀ ਹੋ ਜਾਂਦੀ ਹੈ, ਤਾਂ ਮੈਂ ਇੱਥੇ ਨਾਲ ਮੈਂਸ਼ਨ ਨਹੀਂ ਕੀਤਾ। ਬਾਕੀ ਤੁਸੀਂ ਉੱਥੇ ਜਿਹੜਾ ਪ੍ਰੋਪਰ ਰੀਡ ਕਰ ਲਿਓ, ਠੀਕ ਹੈ ਜੀ। ਤੇ ਬਿਨਾਂ ਪੇਪਰ ਤੋਂ ਸਿੱਧੀ ਭਰਤੀ ਆ, ਬਹੁਤ ਘੱਟ ਮੌਕੇ ਮਿਲਦੇ ਨੇ। ਦੇਖੋ, ਬਹੁਤ ਸਾਰੀਆਂ ਭਰਤੀਆਂ ਜਿਹੜੀਆਂ ਨੇ ਆਊਟ ਹੁੰਦੀਆਂ ਨੇ ਪੰਜਾਬ ਦੇ ਵਿੱਚ, ਲੇਕਿਨ ਉਹਨਾਂ ਦੀ ਪੋਸਟਾਂ ਬਹੁਤ ਘੱਟ ਹੁੰਦੀਆਂ ਨੇ ਜਾਂ ਫਿਰ ਉਹਨਾਂ ਦੇ ਵਿੱਚ ਪੇਪਰ ਹੀ ਇੰਨੇ ਟਫ ਰੱਖ ਲਏ ਜਾਂਦੇ ਨੇ ਕਿ ਕੈਂਡੀਡੇਟ ਅਪਲਾਈ ਕਰਨ ਤੋਂ ਹੀ ਝਿਜਕਦਾ ਏ। ਤਾਂ ਜੇਕਰ ਕੋਈ ਭਰਤੀ ਆਊਟ ਹੁੰਦੀ ਹੈ ਜਿਸ ਦੇ ਵਿੱਚ ਬਿਨਾਂ ਪੇਪਰ ਤੋਂ ਜਿਹੜੀ ਆ ਭਰਤੀ ਕੀਤੀ ਜਾਏਗੀ, ਤਾਂ ਉਹਦੇ ਲਈ ਤੁਹਾਨੂੰ ਜ਼ਰੂਰ ਜਿਹੜਾ ਹੈ ਅਪਲਾਈ ਕਰਨਾ ਚਾਹੀਦਾ ਹੈ। ਬਹੁਤ ਵਧੀਆ ਮੌਕਾ ਹੈ।